ਪੰਜਾਬੀਓ, ਸੁਣੋ ਇਹ ਰਚਨਾ, ਜ਼ਰੂਰ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਦਿਲ ਨੂੰ ਝੰਜੋੜਨ ਵਾਲੀ ਰਚਨਾ ਕੋਮਲ ਸੁਣਾ ਰਹੀ ਹੈ ਔਰ ਇਸ ਬੱਚੀ ਦੀ ਇਹ ਰਚਨਾ ਜਿਹੜੀ ਹੈ, ਇਸ ਦਾ ਇੱਕ ਇੱਕ ਅਲਫਾਜ਼ ਜਿਹੜਾ ਹੈ ਸੁਣਨ ਵਾਲਾ ਹੈ। ਕੋਮਲ, ਸੁਣਾਓ ਜਰਾ ਜੀ।
ਮਾਰ ਦਿਓ ਜੀ ਮਾਰ ਦਿਓ, ਕਿਸੇ ਡੂੰਘੇ ਧਰਤ ਉਤਾਰ ਦਿਓ, ਕਿਤੇ ਅਗਨੀ ਭੇਟਾ ਚਾੜ੍ਹ ਦਿਓ, ਕਿਤੇ ਜਿੰਦਰਿਆਂ ਅੰਦਰ ਤਾੜ ਦਿਓ। ਅਸੀਂ ਧੀਆਂ ਨਿਰੀ ਫਜ਼ੂਲ ਜਿਹੀਆਂ, ਐਵੇਂ ਜੰਮ ਪੈਂਦੀਆਂ ਨੇ ਸੂਲ ਜਿਹੀਆਂ। ਕਰ ਬੇੜਾ ਇਹਨਾਂ ਦਾ ਪਾਰ ਦਿਓ, ਮਾਰ ਦਿਓ ਜੀ ਮਾਰ ਦਿਓ, ਮਾਰ ਦਿਓ ਜੀ ਮਾਰ ਦਿਓ। ਲੱਛਮੀ ਲੱਛਮੀ ਸਭ ਕਰਦੇ ਸੀ, ਪਰ ਅੰਦਰੋਂ ਅੰਦਰੀ ਸਭ ਡਰਦੇ ਸੀ। ਲੱਛਮੀ ਨਹੀਂ ਸੀ ਸਭ ਮੰਦਾ ਸੀ, ਡਿੱਗਦਾ ਢਹਿੰਦਾ ਕੰਮ ਧੰਦਾ ਸੀ। ਜਦ ਮੈਂ ਜੰਮੀ ਤਾਂ ਸਭ ਕਹਿੰਦੇ ਸੀ, ਕਾਕਾ ਹੁੰਦਾ ਤਾਂ ਵੱਧ ਚੰਗਾ ਸੀ। ਮੈਂ ਬਾਪੂ ਦੀ ਰਾਣੀ ਧੀ, ਤੁਸੀਂ ਆਪਣਾ ਕਰਜ਼ ਉਤਾਰ ਦਿਓ, ਮਾਰ ਦਿਓ ਜੀ ਮਾਰ ਦਿਓ, ਮਾਰ ਦਿਓ ਜੀ ਮਾਰ ਦਿਓ। ਮਾਂ ਤਾਂ ਆਖਰ ਮਾਂ ਹੁੰਦੀ ਹੈ, ਮਾਂ ਮਮਤਾ ਦੀ ਛਾਂ ਹੁੰਦੀ ਹੈ। ਮਾਂ ਜੰਮਦੀ ਹੈ ਮੁੰਡਾ ਜੇਕਰ, ਸਿਫਤ ਉਹਦੀ ਹਰ ਥਾਂ ਹੁੰਦੀ ਹੈ। ਉਹੀ ਮਾਂ ਕਿਤੇ ਕੁੜੀ ਨੂੰ ਜਨਮੇ, ਕਿਉਂ ਮਰਨੇ ਨੂੰ ਥਾਂ ਹੁੰਦੀ ਹੈ। ਇਹਦੇ ਡਿੱਗਦੇ ਹੰਝੂ ਠਾਰ ਦਿਓ, ਮਾਰ ਦਿਓ ਜੀ ਮਾਰ ਦਿਓ, ਮਾਰ ਦਿਓ ਜੀ ਮਾਰ ਦਿਓ। ਮੈਂ ਮੁੱਕਿਆਂ ਤੋਂ ਤਾਰੀਖ ਕਿਉਂ ਮੰਗਾਂ, ਜ਼ਿੰਦਗੀ ਚੀਖ ਚੀਖ ਕਿਉਂ ਮੰਗਾਂ? ਮਾਂ ਮੇਰੀ ਮੈਨੂੰ ਗੁੜ੍ਹਤੀ ਦਿੱਤੀ, ਪਿਓ ਦੀ ਧੀ ਹਾਂ ਭੀਖ ਕਿਉਂ ਮੰਗਾਂ? ਬਾਬਾ ਨਾਨਕ ਜ਼ਿੰਦਗੀ ਦੇਵੇ ਤੇ ਤੁਸੀਂ ਮਾਰਨ ਉਤਰੇ ਮਾਰ ਦਿਓ, ਤੁਸੀਂ ਆਪਣਾ ਫਰਜ਼ ਉਤਾਰ ਦਿਓ, ਮਾਰ ਦਿਓ ਜੀ ਮਾਰ ਦਿਓ, ਮਾਰ ਦਿਓ ਜੀ ਮਾਰ ਦਿਓ।
ਕਿੱਦਾਂ ਦੀ ਲੱਗੀ ਜੀ ਰਚਨਾ ਤੁਹਾਨੂੰ? ਇਹ ਕੋਮਲ ਨੇ ਸੁਣਾਈ ਹੈ ਜੀ। ਬੜੀ ਭਾਵੁਕ ਕਰ ਦੇਣ ਵਾਲੀ ਰਚਨਾ ਹੈ ਔਰ ਬੜਾ ਵੱਡਾ ਸੰਦੇਸ਼ ਜਿਹੜੀ ਹੈ ਇਹ ਰਚਨਾ ਦਿੰਦੀ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਰਚਨਾ ਨੂੰ ਔਰ ਹਰੇਕ ਧੀ ਤੱਕ ਪਹੁੰਚਾਓ, ਹਰੇਕ ਮਾਪਿਆਂ ਤੱਕ ਇਸ ਰਚਨਾ ਨੂੰ ਪਹੁੰਚਾਓ ਜੀ।